ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਖਬਰ ਇਹ ਹੈ ਕਿ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਖੇਤੀ ਸੰਬੰਧੀ ਸੰਸਦੀ ਸਮਿਤੀ ਦਾ ਅਧਿਅਕਸ਼ ਚੁਣ ਲਿਆ ਗਿਆ ਹੈ। ਕੀ ਪ੍ਰਤੀਕਿਰਿਆ ਦੇਣਾ ਚਾਹੋਗੇ?
ਦੇਖੋ, ਇਹ ਦੂਜੀ ਵਾਰ ਹੋਇਆ ਹੈ ਕਿ ਸੰਸਦੀ ਕਮੇਟੀ ਜਿਹੜੀ ਹੈ, ਜਿਹੜੀ ਸਥਾਈ ਹੁੰਦੀ ਹੈ, ਉਹਦਾ ਦੂਜੀ ਵਾਰ ਇਹਨੂੰ ਮੈਂਬਰ ਨਵੇਂ ਸਾਲ ਲਈ ਫਿਰ ਚੁਣ ਲਿਆ ਗਿਆ।
ਜੀ। ਜੀ,
ਔਰ ਸਭ ਤੋਂ ਵੈਸੇ ਤਾਂ ਸਾਰੀਆਂ ਕਮੇਟੀਆਂ ਹੀ ਇੰਪੋਰਟੈਂਟ ਹੁੰਦੀਆਂ ਨੇ, ਪਰ ਜਿਹੜੀ ਕਿਸਾਨੀ ਨਾਲ ਨਜਿੱਠਣ ਵਾਲੀ ਕਮੇਟੀ ਹੈ, ਉਹਦੇ ਵਿੱਚੋਂ ਪੰਜਾਬ ਚੋਂ ਗਏ ਇੱਕ ਕਾਂਗਰਸ ਲੀਡਰ ਨੂੰ ਚੁਣਨਾ, ਇਹ ਆਪਣੇ ਆਪ 'ਚ ਇੱਕ ਸਮਝਦਾਰੀ ਵਾਲੀ ਗੱਲ ਹੈ ਕਿ ਇਹ ਜ਼ਿੰਮੇਵਾਰੀ ਇੱਕ ਕਾਂਗਰਸ ਦੇ ਉਸ ਵਿਅਕਤੀ ਨੂੰ, ਨੌਜਵਾਨ ਵਿਅਕਤੀ ਨੂੰ ਦਿੱਤੀ ਗਈ ਹੈ ਜਿਹੜਾ ਕਦੀ ਸੀਐਮ ਪੰਜਾਬ ਰਿਹਾ।
ਜੀ, ਜੀ,
ਕਿਉਂਕਿ ਅਸੀਂ ਦੇਖਿਆ ਕਿ ਜਿਹੜਾ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਨੇ ਕੀਤਾ ਸੀ, ਉਹ ਅੰਦੋਲਨ ਜਿਹੜਾ ਆ ਉਹ ਪੰਜਾਬ ਚੋਂ ਉੱਠਿਆ ਸੀ ਤੇ ਸਾਰੇ ਦੇਸ਼ ਦੀ ਦੁਨੀਆ ਭਰ 'ਚ ਉਹਦੀ ਚਰਚਾ ਹੋਈ ਸੀ।
ਜੀ,
ਹੁਣ ਮੈਂ ਅੱਜ ਪੜ੍ਹ ਰਿਹਾ ਸੀਗਾ ਕਿ ਜਦੋਂ ਇਹਨਾਂ ਨੂੰ, ਚੰਨੀ ਹੋਰਾਂ ਨੂੰ ਦੂਜੀ ਵਾਰੀ ਉਸ ਕਮੇਟੀ ਦਾ, ਸਥਾਈ ਕਮੇਟੀ ਦਾ ਅਧਿਅਕਸ਼ ਚੇਅਰਮੈਨ ਚੁਣ ਲਿਆ ਗਿਆ, ਤਾਂ ਮੈਂ ਪਿਛਲੇ ਵਾਰੀਆਂ ਦੀ ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਦੇਖਣ ਡਿਆ ਸੀ।
ਜੀ।
ਇਹਨਾਂ ਨੇ ਪਿਛਲੀ ਵਾਰੀ ਇੱਕ ਰਿਕਮੈਂਡੇਸ਼ਨ ਕੀਤੀ ਹੈ ਕਿ ਜਿਹੜੀ ਐਮਐਸਪੀ ਹੈ ਉਹਦੇ ਤੇ ਕਾਨੂੰਨੀ ਗਰੰਟੀ ਦੀ ਪ੍ਰਾਵਧਾਨ ਕੀਤਾ ਜਾਵੇ। ਸਾਡੇ ਕੋਲ 32 ਐਸੀਆਂ ਫਸਲਾਂ ਨੇ ਜਿਨ੍ਹਾਂ ਤੇ ਅਸੀਂ ਐਮਐਸਪੀ ਦਿੰਨੇ ਆ, ਪਰ ਐਮਐਸਪੀ ਕਾਗਜ਼ਾਂ 'ਚ ਹੀ ਹੈ, ਸਾਰੀਆਂ ਫਸਲਾਂ ਤੇ ਮਿਲਦੀ ਨਹੀਂ। ਜਿਵੇਂ ਪੰਜਾਬ 'ਚ ਝੋਨੇ ਤੇ ਕਣਕ ਤੇ ਮਿਲਦੀ ਹੈ, ਉਦਾਂ ਦਾਲਾਂ ਤੇ ਨਹੀਂ ਮਿਲਦੀ।
ਜੀ,
ਇਹਨਾਂ ਨੇ ਇਸ ਗੱਲ ਦੀ ਵਕਾਲਤ ਕੀਤੀ ਹੈ। ਦੂਸਰਾ, ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਵੀ ਇਹਨਾਂ ਨੇ ਇਹ ਅੰਕੜੇ ਦਿੱਤੇ ਨੇ ਕਿ ਜਦੋਂ ਕਿਸਾਨ ਪਰਾਲੀ ਦੀ ਸਾਂਭ ਸੰਭਾਲ ਕਰਦਾ ਤਾਂ ਉਸ ਵੇਲੇ ਉਹਦਾ ਬਹੁਤ ਵੱਡੇ ਪੱਧਰ ਤੇ ਖਰਚਾ ਜਿਹੜਾ ਉਹ ਪਰਾਲੀ ਨੂੰ ਮੈਨੇਜ ਕਰਨ ਤੇ ਜਾਂ ਝੋਨੇ ਦੀ ਰਹਿੰਦ ਖੂੰਹਦ ਨੂੰ ਮੈਨੇਜ ਕਰਨ ਤੇ ਲੱਗ ਜਾਂਦਾ ਹੈ।
ਜੀ।
ਸੋ ਉਹਦੇ ਪ੍ਰਬੰਧਨ ਦੀ ਵੀ ਕੋਈ ਯੋਜਨਾ ਜਿਹੜੀ ਹੈ ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ। ਇਹਦੀ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਇਹਦੇ ਨਾਲ ਹੀ ਜਿਹੜੀ ਮੈਂ ਸਮਝਦਾ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਇਹਨਾਂ ਨੇ ਕੀਤੀ ਹੈ, ਉਹ ਹੈ ਕਿਸਾਨ ਨਿਧੀ ਯੋਜਨਾ, ਜਿਹਦੇ ਤਹਿਤ ਛੋਟੇ ਕਿਸਾਨਾਂ ਨੂੰ ਕੁਝ ਧਨ ਰਾਸ਼ੀ ਜਿਹੜੀ ਹੈ ਉਹ ਉਹਨਾਂ ਦੇ ਖਾਤਿਆਂ 'ਚ ਪੈਂਦੀ ਹੈ।
ਜੀ।
ਇਹਨਾਂ ਦੀ ਜਿਹੜੀ ਰਿਕਮੈਂਡੇਸ਼ਨ ਹੈ, ਮੈਂ ਉਹਦਾ ਬਹੁਤ ਵੱਡੇ ਪੱਧਰ ਤੇ ਉਹਦੀ ਤਾਰੀਫ ਕਰਦਾ ਚੰਨੀ ਸਾਹਿਬ ਦੀ, ਕਿ ਚੰਨੀ ਸਾਹਿਬ ਨੇ ਉਹਦੇ ਵਿੱਚ ਸਿਫਾਰਿਸ਼ ਕੀਤੀ ਹੈ ਕਿ ਜਿਹੜੇ ਬੇਜ਼ਮੀਨੇ ਉਹ ਕਿਰਤੀ ਲੋਕ ਨੇ ਜਿਹੜੇ ਖੇਤਾਂ ਤੇ ਕੰਮ ਕਰਕੇ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦੇ ਨੇ, ਉਹਨਾਂ ਨੂੰ ਵੀ ਕਿਸਾਨ ਨਿਧੀ ਯੋਜਨਾ ਦਾ ਬਣਦਾ ਲਾਭ ਮਿਲਣਾ ਚਾਹੀਦਾ।
ਹੂੰ ਜੀ ਹੂੰ
ਇਹ ਸਾਰਿਆਂ ਤੋਂ ਵੱਡੀ ਇਹਨਾਂ ਦੀ ਮੈਨੂੰ ਲੱਗਦਾ ਪ੍ਰਾਪਤੀ ਇਹ ਆ ਵੀ ਜਿਹੜੇ ਲੋਕ ਕਿਸਾਨੀ ਤੇ ਟੇਕ ਰੱਖ ਕੇ ਜ਼ਿੰਦਗੀ ਜੀਣ ਡਏ ਨੇ, ਉਹਨਾਂ ਲੋਕਾਂ ਨੂੰ ਵੀ ਕਿਸਾਨਾਂ ਦੇ ਹੈਲਪਰ ਦੇ ਤੌਰ ਤੇ ਕਿਸਾਨੀ ਤੇ ਨਿਰਭਰ ਲੋਕਾਂ ਨੂੰ ਵੀ ਕੁਝ ਨਾ ਕੁਝ ਕਿਸਾਨ ਨਿਧੀ ਯੋਜਨਾ ਚੋਂ ਮਿਲਣਾ ਚਾਹੀਦਾ।
ਜੀ ਹੂੰ
ਸੋ ਜਿਹੜੀਆਂ ਤਾਂ ਇਹ ਉਹਨਾਂ ਦੀਆਂ ਰੈਕਮੈਂਡੇਸ਼ਨ ਸੀਗੀਆਂ, ਇਹਨਾਂ ਤੋਂ ਮੈਂ ਬੜਾ ਖੁਸ਼ ਹਾਂ। ਨਾਲ ਦੀ ਨਾਲ ਕਿਉਂਕਿ ਜਲੰਧਰ ਤੋਂ ਐਮਪੀ ਨੇ ਔਰ ਜਲੰਧਰ ਇੱਕ ਧੁਰਾ ਹੈ, ਸੈਂਟਰ ਹੈ ਪੰਜਾਬ ਦਾ, ਇਹ ਖੇਤੀ, ਪਸ਼ੂ ਪਾਲਣ ਤੇ ਫੂਡ ਪ੍ਰੋਸੈਸਿੰਗ ਦੇ ਜਿਹੜੇ ਮਾਮਲੇ ਆ ਉਹਨਾਂ ਦੀ ਇਹਨਾਂ ਨੇ ਜਿਹੜੀ ਹੈ ਸਥਾਈ ਰਿਪੋਰਟ ਭੇਜਣੀ ਹੁੰਦੀ ਹੈ ਡਿਪਾਰਟਮੈਂਟ ਨੂੰ, ਉਹ ਰਿਪੋਰਟ ਦੀ ਜਿਹੜੀ ਆ ਉਹ ਰਿਵਰਸ ਵੀ ਆਉਣਾ ਜ਼ਰੂਰੀ ਹੁੰਦਾ ਹੈ।
ਜੀ
ਔਰ ਇਹਦੇ ਵਿੱਚ ਕੁੱਲ 31 ਮੈਂਬਰ ਇਹਨਾਂ ਤੋਂ ਬਿਨਾਂ ਹੋਣਗੇ, ਜਿਹਦੇ 'ਚ 21 ਲੋਕ ਸਭਾ ਦੇ ਤੇ 10 ਰਾਜ ਸਭਾ ਦੇ ਹੋਣਗੇ।
ਹੂੰ ਜੀ
ਇਹ ਇੱਕ ਖਾਸ ਨਿਗਰਾਨੀ ਤੇ ਸੁਝਾਅ ਦੇਣ ਵਾਲਾ ਪਲੇਟਫਾਰਮ ਹੈ।
ਹੂੰ
ਹੁਣ ਕਈ ਵਾਰੀ ਕੀ ਹੁੰਦਾ ਹੈ, ਜਿਹੜੀ ਗੱਲ ਇੱਕ ਸਵਾਲ ਵਾਂਗੂ ਮੇਰੇ ਮੂਹਰੇ ਬਾਰ-ਬਾਰ ਆ ਕੇ ਖੜਦੀ ਹੈ, ਉਹ ਇਹ ਆ ਕਿ ਚੰਨੀ ਹੋਰਾਂ ਤੇ ਇੰਨੀ ਦਿਆਲਤਾ ਕਿਉਂ ਹੋ ਰਹੀ ਹੈ?
ਜੀ ਹੂੰ
ਚੰਨੀ ਬਾਰੇ ਕਾਂਗਰਸ ਵਿੱਚ ਧੜੇਬੰਦੀ ਹੈ।
ਹੂੰ
ਚੰਨੀ ਇੱਕ ਧੜੇਬੰਦੀ ਚੋਂ ਹੀ ਉੱਭਰਿਆ ਹੋਇਆ ਲੀਡਰ ਹੈ।
ਜੀ
ਜਦੋਂ ਉਹ ਕੈਪਟਨ ਅਮਰਿੰਦਰ ਹੋਰਾਂ ਨੂੰ ਲਾਹ ਕੇ ਕਿਸੇ ਨਵੇਂ ਬੰਦੇ ਸਿਰ ਪੰਜਾਬ ਸੀਐਮ ਦੀ ਜ਼ਿੰਮੇਵਾਰੀ ਦੀ ਪੱਗ ਬੰਨ੍ਹਣੀ ਸੀ, ਉਸ ਵੇਲੇ ਇੱਕ ਐਕਸੀਡੈਂਟਲ ਤੌਰ ਤੇ ਚੰਨੀ ਦੀ ਚੋਣ ਹੁੰਦੀ ਹੈ।
ਹੂੰ ਜੀ
ਦੇਖੋ, ਪੰਜਾਬ ਜਿਹੜਾ ਆ ਜਿਹਦੇ ਵਿੱਚ ਦਲਿਤ ਭਾਈਚਾਰੇ ਦੀ ਇੱਕ ਵੱਡੀ ਵੋਟ ਬੈਂਕ ਹੈ, ਕਾਂਗਰਸ ਦੀ ਉਸ ਵੇਲੇ ਕੈਲਕੂਲੇਸ਼ਨ ਇਹ ਸੀ ਕਿ ਜੇ ਅਸੀਂ ਚੰਨੀ ਹੋਰਾਂ ਨੂੰ ਮੁੱਖ ਮੰਤਰੀ ਬਣਾਵਾਂਗੇ ਤੇ ਜਿਹੜੀਆਂ ਚੋਣਾਂ 4-5 ਮਹੀਨੇ ਬਾਅਦ ਹੋਣਗੀਆਂ, ਉਹ ਚੋਣਾਂ ਦੇ ਵਿੱਚ ਜਿਹੜਾ ਐਸਸੀ ਭਾਈਚਾਰਾ ਆ ਉਹ ਪੂਰੇ ਦਾ ਪੂਰਾ ਕਾਂਗਰਸ ਨੂੰ ਭੁਗਤ ਜਾਏਗਾ।
ਹੂੰ ਜੀ ਹੂੰ
ਪਰ ਕਾਂਗਰਸ ਦੀ ਇਹ ਕੈਲਕੂਲੇਸ਼ਨ ਸਹੀ ਸਾਬਤ ਨਹੀਂ ਹੋਈ, ਇੱਕ ਗੱਲ।
ਜੀ
ਦੂਸਰੀ ਗੱਲ, ਚੰਨੀ ਦੇ ਮੁੱਖ ਮੰਤਰੀ ਬਣਦੇ ਸਾਰ ਹੀ ਮੈਨੂੰ ਯਾਦ ਹੈ ਉਸ ਵੇਲੇ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ ਨਵਜੋਤ ਸਿੱਧੂ ਹੋਰੀ।
ਹੂੰ ਜੀ
ਨਵਜੋਤ ਸਿੱਧੂ ਹੋਰੀ ਜਿਵੇਂ ਬੁਖਲਾ ਗਏ, ਇੱਕ ਬੁਖਲਾਹਟ ਜਿਹੜੀ ਆ ਉਹਨਾਂ ਦੇ ਅੰਦਰੋਂ ਉਹ ਸਟੇਜਾਂ ਤੇ ਬਾਹਰ ਆਉਣ ਲੱਗ ਪਈ ਕਿ ਇਹ ਕਿਵੇਂ ਹੋ ਸਕਦਾ ਮੇਰੇ ਹੁੰਦਿਆਂ ਇੱਕ ਐਸਸੀ ਜਿਹੜਾ ਮਤਲਬ ਮੁੱਖ ਮੰਤਰੀ ਹੋਵੇ ਸਟੇਟ ਦਾ।
ਹੂੰ ਹੂੰ ਜੀ ਜੀ
ਸੋ ਉਹ ਇੱਕ ਬੁਖਲਾਹਟ ਵੀ ਜਿਹੜੀ ਆ ਉਹ ਆਉਂਦੀ ਹੈ।
ਹੂੰ
ਉਸ ਘਟਨਾ ਨੇ ਜਿਹੜਾ ਸਭ ਤੋਂ ਵੱਡਾ ਕਾਂਗਰਸ ਦਾ ਨੁਕਸਾਨ ਕੀਤਾ ਉਹ ਸੀ ਸੁਨੀਲ ਜਾਖੜ ਹੋਰਾਂ ਨੂੰ ਨਾਰਾਜ਼ ਕਰਨ ਦਾ, ਕਿਉਂਕਿ ਬਹੁਤ ਗਿਣਤੀ ਇੱਥੇ ਖੜੀ ਸੀ ਕਿ ਸੁਨੀਲ ਜਾਖੜ ਨੂੰ, ਜਿਹੜੇ ਉਦੋਂ ਵਿਧਾਇਕ ਵੀ ਨਹੀਂ ਸੀਗੇ, ਉਹਨਾਂ ਨੂੰ ਜ਼ਿੰਮੇਵਾਰੀ ਪੰਜਾਬ ਮੁੱਖ ਮੰਤਰੀ ਦੀ ਦਿੱਤੀ ਜਾਵੇ, ਕਿਉਂਕਿ ਦਿੱਤੀ ਜਾ ਸਕਦੀ ਸੀ ਵੀ ਉਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਸਾਰੇ ਧੜਿਆਂ ਨੂੰ ਨਾਲ ਲੈ ਕੇ ਚੱਲਣ।
ਹੂੰ ਜੀ। ਹੂੰ ਜੀ,
ਇੱਕ ਜ਼ਿੰਮੇਵਾਰ ਤੇ ਸੰਜੀਦਾ ਵਿਅਕਤੀ ਦੇ ਤੌਰ ਤੇ ਅਸੀਂ ਜਾਖੜ ਸਾਹਿਬ ਨੂੰ ਤੇ ਜਾਖੜ ਪਰਿਵਾਰ ਨੂੰ ਹੀ ਮੈਂ ਸਮਝਦਾ, ਅਸੀਂ ਸਮਝਦੇ ਹਾਂ ਵੀ ਰਾਜਨੀਤੀ ਦਾ ਇੱਕ ਮੰਝਿਆ ਹੋਇਆ ਖਿਡਾਰੀ ਸੀਗਾ।
ਹੂੰ ਜੀ, ਹੂੰ
ਪਰ ਹੋਇਆ ਇਦਾਂ ਨਹੀਂ, ਹੋਇਆ ਐਨ ਇਹਦੇ ਉਲਟ ਕਿ ਜਦੋਂ ਚੰਨੀ ਹੋਰਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ ਤਾਂ ਡਿਪਟੀ ਸੀਐਮ ਦਾ ਅਹੁਦਾ ਜਿਹੜਾ ਆ ਉਹ ਇੱਕ ਜਨਰਲ ਕੈਟਾਗਰੀ ਜੱਟ ਸਿੱਖ ਰੰਧਾਵੇ ਨੂੰ ਦਿੱਤਾ ਗਿਆ।
ਹੂੰ ਜੀ, ਹੂੰ ਜੀ।
ਹੁਣ ਉਦਣ ਹੀ ਇਹ ਗੱਲ ਕਲੀਅਰ ਹੋ ਗਈ ਹੈ ਕਿ ਗੱਲ ਇਹ ਲੋਕਾਂ ਨੂੰ ਪਚ ਨਹੀਂ ਰਹੀ ਤੇ ਪਚਾਉਣ ਵਾਸਤੇ ਰੰਧਾਵਾ ਸਾਹਿਬ ਹਾਜਮੂਲੇ ਦੀ ਗੋਲੀ ਦੇ ਤੌਰ ਤੇ ਦਿੱਤੇ ਗਏ ਨੇ।
ਹੂੰ
ਸੋ ਅੱਜ ਵੀ ਜਿਹੜਾ ਇੱਕ ਧੜਾ ਚੰਨੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇੱਕ ਧੜਾ ਬਾਜਵੇ ਹੋਰਾਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇੱਕ ਖਹਿਰੇ ਹੋਰੀ ਵੱਖਰੇ ਡਫਲੀ ਵਜਾ ਲੈਂਦੇ ਨੇ, ਰਾਣੇ ਗੁਰਜੀਤ ਹੋਰਾਂ ਦਾ ਵੱਖਰਾ ਸੁਭਾਅ ਹੈ, ਹੈਨਰੀ ਪਰਿਵਾਰ ਦਾ ਵੱਖਰਾ ਸੁਭਾਅ ਹੈ।
ਜੀ, ਹੂੰ ਜੀ ਜੀ, ਬਿਲਕੁਲ।
ਸੋ ਇਹ ਕਾਂਗਰਸ ਅੰਦਰ ਉਸ ਤਰ੍ਹਾਂ ਦੀ ਧੜੇਬੰਦੀ ਇੱਥੇ ਵੀ ਦਿਖਾਈ ਦਿੰਦੀ ਹੈ।
ਹੂੰ
ਸੋ ਚੰਨੀ ਦਾ ਬਾਰ-ਬਾਰ ਉਹਦੇ ਸਥਾਈ ਚੇਅਰਮੈਨ ਦੇ ਤੌਰ ਤੇ ਨਿਯੁਕਤ ਹੋਣਾ ਕਿਸੇ ਨਾ ਕਿਸੇ ਸਟੇਜ ਤੇ ਖਤਰੇ ਦੀ ਘੰਟੀ ਵੀ ਕਾਂਗਰਸ ਲਈ ਬਣ ਸਕਦਾ ਹੈ।
ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ, ਬਹੁਤ ਸਾਰੀ ਜਾਣਕਾਰੀ, ਤੱਥ ਜਿਹੜੇ ਨੇ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਧੰਨਵਾਦ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।